ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਿਦਕ ਨੂੰ ਸਲਾਮ ਹੈ। ਸਿਰ ਝੁਕਦਾ ਭਰਾਵੋ ਕਿ ਤਪਦੀ ਹੋਈ ਸੜਕ ਤੇ ਲਗਾਤਾਰ 40-45 ਡਿਗਰੀ ਟੈਂਪਰੇਚਰ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਚੱਲ ਰਹੇ ਮੋਰਚਿਆਂ ਦੇ ਸੰਬੰਧ ਵਿੱਚ ਜੇ ਅੱਜ ਪਟਿਆਲੇ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਣੀ ਜੁਮਲੇਬਾਜ਼ ਨੇ ਆਉਣਾ ਸੀ, ਉਹਨਾਂ ਨੂੰ ਸਵਾਲ ਜਵਾਬ ਕਰਨ ਦੇ ਸੰਬੰਧ ਵਿੱਚ ਆਪਾਂ ਪੰਜਾਬ ਦੀਆਂ ਜਥੇਬੰਦੀਆਂ ਨੇ ਦੋਵੇਂ ਫੋਰਮਾਂ ਵੱਲੋਂ ਕੱਲ੍ਹ ਐਲਾਨ ਹੋਏ ਕਿ ਆਪਾਂ ਪਟਿਆਲੇ ਦੇ ਵਿੱਚ ਆਪਦੇ ਜਾਬਤੇ ਦੇ ਵਿੱਚ ਰਹਿ ਕੇ ਸਵਾਲ ਜਵਾਬ ਕਰਨੇ ਆ। ਤੁਸੀਂ ਉਸ ਕੀਤੇ ਹੋਏ ਫੈਸਲੇ ਨੂੰ ਪ੍ਰਵਾਨ ਕੀਤਾ। ਕੱਲ੍ਹ ਵਾਲਾ ਪ੍ਰੋਗਰਾਮ ਹੈ, ਕੱਲ੍ਹ ਵੀ ਗਰਮੀ ਦੇ ਵਿੱਚ ਤੱਤੀਆਂ ਸੜਕਾਂ ਤੇ ਤੁਸੀਂ ਬਹਿ ਕੇ ਪ੍ਰੋਗਰਾਮ ਸਫਲ ਕੀਤਾ। ਅੱਜ ਵੀ ਤੁਸੀਂ ਉਸ ਪ੍ਰੋਗਰਾਮ ਨੂੰ ਸਫਲ ਬਣਾਇਆ। ਅੱਜ ਇੱਥੋਂ ਪਤਾ ਲੱਗ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਅਸੀਂ ਬਾਏ ਰੋਡ ਤਾਂ ਜਾ ਨਹੀਂ ਸਕਦੇ, ਜਹਾਜ਼ਾਂ ਰਾਹੀਂ ਉਹਨਾਂ ਮਹਿਲਾਂ ਵਾਲਿਆਂ ਦੇ ਉਤਰਦੇ ਆ ਜਿਹੜੇ ਕਦੇ ਕਾਂਗਰਸ ਦੀ ਝੋਲੀ ਦੇ ਵਿੱਚ ਪੈਂਦੇ ਆ। 20 ਸਾਲ ਸਾਡੇ ਪਟਿਆਲਾ ਸੀਟ ਤੋਂ MP ਰਹਿ ਕੇ ਵੀ ਸਾਡੇ ਕਿਸਾਨਾਂ ਦੇ ਮੰਗਾਂ ਮਸਲਿਆਂ ਦੇ ਉੱਤੇ ਗੱਲ ਨਹੀਂ ਕਰ ਸਕੀ ਮਹਾਰਾਣੀ ਪ੍ਰਨੀਤ ਕੌਰ, ਤੇ ਅੱਜ ਕੁਰਸੀ ਦੇ ਲਾਲਚ ਦੇ ਵਿੱਚ ਬੀਜੇਪੀ ਨੂੰ ਜੁਆਇਨ ਕਰਕੇ ਦੁਬਾਰਾ ਫੇਰ ਕੁਰਸੀ ਦਾ ਲਾਲਚ ਜਾਗਿਆ ਕਿ ਦੁਬਾਰੇ 5 ਸਾਲ ਅਸੀਂ ਫੇਰ ਬੀਜੇਪੀ ਦੇ ਵਿੱਚ ਰਹਿ ਕੇ ਇੱਥੇ ਰਾਜ ਕਰੀਏ। ਪਰ ਸਾਡੇ ਕਿਰਤ ਕਰਨ ਵਾਲੇ ਲੋਕ, ਸੰਘਰਸ਼ੀ ਲੋਕ, ਬੀਜੇਪੀ ਦੀਆਂ ਪਾਲਿਸੀਆਂ ਨੀਤੀਆਂ ਸਾਡੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵਾਸਤੇ ਕੀ ਘੜੀਆਂ ਜਾ ਰਹੀਆਂ, ਕਿਸ ਪਾਸੇ ਨੂੰ ਸਾਡੇ ਦੇਸ਼ ਦੀ ਲਾਈਨ ਨੂੰ ਲਿਜਾਇਆ ਜਾ ਰਿਹਾ ਹੈ, ਕਿਵੇਂ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰਨੀ ਹੈ, ਕਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਸਿਰ ਤੇ ਬਿਠਾਉਣਾ, ਸਾਨੂੰ ਉਹਨਾਂ ਦੇ ਗੁਲਾਮ ਬਣਾਉਣ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਨੂੰ ਲੈ ਕੇ ਆਉਂਦੇ ਕਿ ਕੋਈ ਕਸਰ ਨਹੀਂ ਛੱਡ ਰਹੇ। ਅਸੀਂ ਉਹਨਾਂ ਦੀਆਂ ਨੀਤੀਆਂ ਨੂੰ ਵਾਪਸ ਮੋੜਨ ਵਾਸਤੇ ਲਗਾਤਾਰ ਦਿੱਲੀ ਦੇ ਵਿੱਚ 13 ਮਹੀਨੇ ਤੁਸੀਂ ਅੰਦੋਲਨ 'ਚ ਬੈਠੇ ਤੇ 100 ਦਿਨ ਤੋਂ ਅੱਜ 101 ਦਿਨ ਹੋ ਗਿਆ, ਸ਼ੰਭੂ ਤੇ ਖਨੌਰੀ, ਡੱਬਵਾਲੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਬੈਠੇ ਹੋ ਕਿ ਸਾਡੀਆਂ 12 ਮੰਗਾਂ ਦੇ ਜਵਾਬ ਦਿਓ, ਇਹਨਾਂ ਨੂੰ ਲਾਗੂ ਕਰੋ। ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਵੀ ਮੋਰਚਿਆਂ ਦੇ ਵਿੱਚ ਜਚੇ ਹੋਏ ਹੋ। ਪਰ ਇੱਥੋਂ ਦੇ ਬੀਜੇਪੀ ਦੇ ਰਾਜ ਕਰਨ ਵਾਲੇ ਲੋਕ ਆ, ਉਹ ਸਿਰਫ ਤੁਹਾਡੇ ਕਿਸਾਨਾਂ ਦੀ ਗੱਲ ਕਰਨ ਨਹੀਂ ਆਉਂਦੇ, ਉਹ ਵੋਟਾਂ ਮੰਗਣ ਆਉਂਦੇ ਆ ਕਿ ਸਾਡੇ ਕੈਂਡੀਡੇਟ ਨੂੰ, ਆ ਪ੍ਰਨੀਤ ਕੌਰ ਨੂੰ ਬੜੀ ਵਧੀਆ ਉਮੀਦਵਾਰ ਹੈ, ਵੋਟਾਂ ਪਾ ਕੇ ਜਿਤਾਓ ਤੇ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ। ਜਦੋਂ ਦੇਸ਼ ਦੇ ਪੂਰੀ ਕੇਂਦਰ ਦੀ ਮੈਜੋਰਟੀ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਮੰਨੀਆਂ ਮੰਗਾਂ ਨੂੰ ਅੱਜ ਤੱਕ ਲਾਗੂ ਨਹੀਂ ਕੀਤਾ, ਕਿ ਅਸੀਂ ਪੰਜਾਬ ਦੇ ਵਿੱਚ ਉਹਨਾਂ ਦੇ ਉਮੀਦਵਾਰਾਂ ਤੋਂ ਕੀ ਆਸ ਕਰ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਉਹ ਲੋਕ ਆ ਜਿਹੜੇ ਅੱਜ ਬੱਸਾਂ ਭਰ ਭਰ ਕੇ ਬੀਜੇਪੀ ਦੀ ਰੈਲੀ ਦੇ ਵਿੱਚ ਜਾ ਰਹੇ ਸੀ, ਉਹ ਉਹਨਾਂ ਦੇ ਦਿਲੋਂ ਹਮਦਰਦ ਨਹੀਂ, ਉਹ ਕੋਈ ਕਿਸੇ ਨਾ ਕਿਸੇ ਪਾਸੋਂ, ਕੋਈ ਦਿਹਾੜੀਆਂ ਤੇ, ਕੋਈ ਬੰਗਾਰਾਂ ਦੇ ਵਿੱਚ, ਉਹ ਸਾਡੇ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਲੈ ਕੇ ਆਇਆ ਗੁੰਮਰਾਹ ਕਰਕੇ। ਜੇ ਪੁੱਛਿਆ ਗਿਆ ਕਿੱਥੇ ਜਾਂਦੇ ਹੋ, ਕਹਿੰਦੇ ਸਾਨੂੰ ਨਹੀਂ ਪਤਾ, ਅਸੀਂ ਦਿਹਾੜੀ ਤੇ ਆਏ ਹਾਂ। ਇਹੋ ਜਿਹੀ ਹਾਲਤ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਸਾਡੇ ਕਿਰਤ ਕਰਨ ਵਾਲੇ ਲੋਕਾਂ ਦੇ ਇੱਕ ਪ੍ਰੈਸ਼ਰ ਬਣਾਉਣ ਦੀ ਗੱਲ ਨੂੰ ਲੈ ਕੇ ਚੱਲੇ ਹੋਏ ਹੈ ਕਿ ਇਹਨਾਂ ਸੰਘਰਸ਼ੀ ਲੋਕਾਂ ਦੇ ਉਹ ਮਨੋਬਲ ਕਮਜ਼ੋਰ ਹੋਣ ਕਿ ਬੀਜੇਪੀ ਨੂੰ ਬਹੁਤ ਵੱਡੀ ਸਪੋਰਟ ਪੰਜਾਬ ਦੇ ਵਿੱਚੋਂ ਮਿਲਦੀ ਆ। ਪਰ ਭਰਾਵੋ, ਇਹ ਦਿਖਾਉਣ ਦੇ ਹਾਥੀ ਵਾਲੇ ਦੰਦਾਂ ਵਾਲੀ ਗੱਲ ਆ ਕਿ ਖਾਣ ਤੇ ਦਿਖਾਉਣ ਵਾਲਿਆਂ ਦੇ ਵਿੱਚ ਅੰਤਰ ਹੁੰਦਾ ਹੈ। ਇਹ ਸਭ ਦਿਖਾਵੇ ਦੀਆਂ ਗੱਲਾਂ ਹੈ। ਇੱਥੋਂ ਜੇ ਹੁਣ ਲਾਈਵ ਚੱਲਿਆ ਮੋਦੀ ਦਾ ਪ੍ਰਸਾਰਣ, ਤਾਂ ਉਹ ਕੁਰਸੀਆਂ ਨਹੀਂ ਦਿਖਾਈਆਂ ਗਈਆਂ ਕਿ ਕਿੰਨੀ ਕੁ ਗਿਣਤੀ ਗਈ ਹੋਈ ਹੈ। ਆ ਤੁਸੀਂ ਦੇਖਿਆ ਇੱਥੋਂ ਹੰਸਰਾਜ ਜੇ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਸਫਲ ਹੁੰਦੇ ਜਾਂ ਪੰਜਾਬ ਦੇ ਕਿਸਾਨਾਂ ਦੇ ਹਮਦਰਦੀ ਹੁੰਦੇ, ਤਾਂ ਤੁਹਾਡੇ ਲੋਕਾਂ ਵਿੱਚ ਖੜ ਕੇ ਗੱਲ ਕਰਨ ਕਿ ਭਾਈ ਅਸੀਂ ਤੁਹਾਡੇ ਨਾਲ ਆ, ਤੁਹਾਡੀਆਂ ਪਾਈਆਂ ਹੋਈਆਂ ਵੋਟਾਂ ਤੇ ਜੇ ਅਸੀਂ ਜਿੱਤਦੇ ਹਾਂ ਤਾਂ ਤੁਹਾਡੇ ਮਸਲੇ ਹੱਲ ਕਰਵਾਉਣ ਦਾ ਯਤਨ ਕਰਦੇ ਹਾਂ। ਪਰ ਉਹ ਸਿਰਫ ਤੋਂ ਸਿਰਫ ਇੱਕ ਕੁਰਸੀ ਦੇ ਚਾਹਵਾਨ ਹੈ, ਕਿਉਂਕਿ ਉਹ ਤੁਹਾਡੇ ਮਸਲੇ ਮੰਗਾਂ ਦੀ ਗੱਲ ਕਦੇ ਨਹੀਂ ਕਰਨਗੇ, ਕਿਉਂਕਿ ਉਹ ਰਾਜ ਕਰਨ ਵਾਲੇ ਲੋਕ ਆ, ਉਹ ਕੁਰਸੀਆਂ ਤੇ ਬਿਠਾਉਂਦੇ ਆ। ਉਹਨਾਂ ਨੂੰ ਪਹਿਲਾਂ ਬੋਲ ਕੇ ਗਏ ਇੱਥੋਂ ਆਪਣੇ ਬੁਲਾਰੇ ਕਿ ਜੇਤਲੀ ਵਰਗੇ ਹਾਰੇ ਹੋਏ ਸਾਡੇ ਦੇਸ਼ ਦੇ ਵਿੱਤ ਮੰਤਰੀ ਬਣ ਸਕਦੇ ਆ, ਤਾਂ ਹੰਸਰਾਜ ਵਰਗੇ ਤਾਂ ਉਹਨਾਂ ਦੇ ਚਮਚੇ ਆ ਭਰਾਵੋ। ਰਵਨੀਤ ਬਿੱਟੂ ਵਰਗੇ ਬਿਆਨ ਦਿੰਦੇ ਆ, ਉਹ ਕਹਿੰਦਾ ਮੈਂ ਕਿਸਾਨਾਂ ਦੇ ਪੱਖ ਦੀ ਗੱਲ ਕਰਦਾ, ਤੇ ਅੱਜ ਜੇ ਕਿਸਾਨਾਂ ਦੇ ਪੱਖ ਦੀ ਗੱਲ ਕਰਦੇ ਹੁੰਦੇ ਤਾਂ ਤੁਹਾਡੇ ਕਿਸਾਨਾਂ ਦੇ ਮੋਰਚਿਆਂ ਦੇ ਵਿੱਚ ਜਾਂਦੇ। 100 ਦਿਨ ਤੋਂ ਉਹ ਚਾਹੇ ਝਾੜੂ ਵਾਲਿਆਂ ਦੀ ਸਰਕਾਰ ਦਾ ਕੋਈ ਵੀ ਐਮਐਲਏ, ਐਮਪੀ ਹੈ ਜਾਂ ਕੋਈ ਮੁੱਖ ਮੰਤਰੀ ਹੈ, ਕਿਸੇ ਤਰ੍ਹਾਂ ਦੀ ਕੋਈ ਗੱਲ ਜਾਂ ਕੋਈ ਨੁਮਾਇੰਦਾ ਤੁਹਾਡੇ ਮੋਰਚਿਆਂ ਦੇ ਵਿੱਚ ਭੇਜ ਕੇ ਤੁਹਾਡੇ ਆ ਮੰਗਾਂ ਮਸਲਿਆਂ ਦੇ ਉੱਤੇ ਗੱਲ ਕੀਤੀ ਹੋਵੇ। ਕੁੱਟ ਕੇ ਮੀਟਿੰਗਾਂ ਕੀਤੀਆਂ, ਪਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਲਾਰੇ ਲੱਪੇ ਮਿਲਿਆ ਤਾਂ ਉਸ ਤਰੀਕੇ ਨਾਲ ਜੇ ਕੇਂਦਰ ਵਾਲੇ ਵੀ ਉਸ ਤਰੀਕੇ ਨਾਲ ਲੁੱਟਣਾ ਚਾਹੁੰਦੇ ਆ ਤਾਂ ਪੰਜਾਬ ਵਾਲੀ ਸਰਕਾਰ ਵੀ ਕਸਰ ਨਹੀਂ ਛੱਡਦੀ ਭਰਾਵੋ। ਇਸੇ ਤਰੀਕੇ ਜੇ ਅੱਜ ਤੁਸੀਂ ਜਚੇ ਹੋ ਤਾਂ ਇੱਥੋਂ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਨੂੰ ਇਹ ਦਿਖਾਤਾ ਕਿ ਪੰਜਾਬ ਦੇ ਵਿੱਚ ਉਹ ਜਾਗਦੀਆਂ ਜ਼ਮੀਰਾਂ ਵਾਲੇ ਸੰਘਰਸ਼ੀ ਲੋਕ ਆ, ਜਿਉਂਦੇ ਬੈਠੇ ਐ, ਜਿਹੜੇ ਤੇਰੇ ਇਸ ਜੁਮਲੇਬਾਜ਼ ਬਿਆਨਾਂ ਨੂੰ ਕਿਤੇ ਲਾਗੂ ਨਹੀਂ ਹੋਣ ਦੇਣਗੇ। ਆ ਤੇਰੀਆਂ ਰੈਲੀ ਦੇ ਵਿੱਚ ਜਾਂਦੀਆਂ ਬੱਸਾਂ ਤੇਰੇ ਜਿਹੜੇ ਦਿਹਾੜੀਆਂ ਤੇ ਲੈ ਕੇ ਜਾ ਰਹੇ ਹੋ, ਇਹਨਾਂ ਦੇ ਪਰਦੇ ਫਾਸ਼ ਹੋ ਜਾਣਗੇ। ਪਰ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਨੇ ਜਿਹੜੇ ਬੀਜੇਪੀ ਦਾ ਸਮਰਥਨ ਕਰਦੇ ਐ। ਮੈਂ ਇੱਕ ਗੱਲ ਕਹਿੰਦਾ ਕਦੇ ਨਹੀਂ ਝਿਜਕੂਗਾ ਕਿ ਸਾਡੇ ਲੋਕਾਂ ਦੀਆਂ, ਸਾਡੇ ਕਿਸਾਨਾਂ ਦੀਆਂ, ਜਿਹੜੇ ਅੱਜ ਕਹਿੰਦੇ ਸੀ ਅਸੀਂ ਕਾਂਗਰਸ ਨਾਲ ਆ, ਰਾਣੀ ਨਾਲ ਆ, ਅਸੀਂ ਬੀਜੇਪੀ ਨਾਲ ਨਹੀਂ, ਉਹਨਾਂ ਦੀਆਂ ਗੈਰਤਾਂ ਤੇ ਜ਼ਮੀਰਾਂ ਮਰੀਆਂ ਭਰਾਵੋ, ਕਿ ਉਹ ਇੱਕ ਸਿਰਫ ਰਾਜਨੀਤਿਕ ਲੋਕਾਂ ਤੋਂ ਆਪਦੇ ਲਾਹੇ ਲੈਣ ਵਾਸਤੇ ਸਾਡੇ ਅਨੇਕਾਂ ਸੈਂਕੜੇ ਕਿਸਾਨ ਜਿਹੜੇ ਸ਼ਹੀਦ ਹੋਏ ਐ, ਉਹਨਾਂ ਦੀਆਂ ਸ਼ਹੀਦੀਆਂ ਨੂੰ ਭੁਲਾ ਗਏ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਬਚਾਉਣ ਦੇ ਯਤਨ ਕੀਤੇ ਐ, ਇਹਨਾਂ ਦੀ ਲੁੱਟ ਦੀ ਕਿਰਤ ਨੂੰ ਬਚਾਉਣ ਦੇ ਯਤਨ ਕੀਤੇ ਐ। ਤਾਂ ਜੋ ਲੋਕ, ਮੈਂ ਇੱਥੋਂ ਵੀ ਕਹਿਣਾ ਚਾਹੁੰਦਾ ਕਿ ਮੈਂ ਆਪਦੇ ਅੱਖੀਂ ਦੇਖਿਆ, ਆਪਦੇ ਕੰਨੀਂ ਸੁਣਿਆ, ਪ੍ਰੂਫ ਪਏ ਐ, 15-15, 10-10 ਲੀਟਰ ਤੇਲ ਦੀਆਂ ਪਰਚੀਆਂ ਮੰਗਦੇ ਆ ਦਫ਼ਤਰ ਦੇ ਵਿੱਚੋਂ। ਆਹ ਜ਼ਮੀਰ ਆ ਸਾਡੇ ਕਿਰਤ ਕਰਨ ਵਾਲੇ ਕਿਸਾਨਾਂ ਦੀ, ਉਹ ਸਾਡੇ ਸੰਘਰਸ਼ੀ ਲੋਕਾਂ ਨੂੰ ਵੀ ਰੋਲਦੇ ਆ ਕਿ ਪੰਜਾਬ ਦੇ ਇਹੋ ਜਿਹੇ ਲੋਕ ਐ ਬਾਈ। ਉਹਨਾਂ ਲੋਕਾਂ ਨੇ ਹਾਲਤ ਕੀ ਬਣਾਈ ਹੈ ਕਿ ਆ ਰਾਜ ਕਰਨ ਵਾਲੇ ਲੋਕ ਸਾਡੇ ਸਿਰ ਤੇ ਚਾੜ੍ਹਦੇ ਜਾਂਦੇ ਆ। ਪਰ ਤੁਸੀਂ ਬਹੁਤ ਘੱਟ ਗਿਣਤੀ ਦੇ ਵਿੱਚ ਸੰਘਰਸ਼ੀ ਲੋਕ ਹੋ, ਜਿਹੜੇ ਉਹਨਾਂ ਨੂੰ ਉਸੇ ਪੈਰੀਂ ਵਾਪਸ ਮੋੜਦੇ ਹੋ ਕਿ ਆਹ ਲੋਕ ਦਬਣ ਵਾਲੇ ਨਹੀਂ। ਉਹ ਤੁਹਾਡੇ ਚਮਚੇ ਤੇ ਦਲਾਲ ਹੋ ਸਕਦੇ ਐ ਜਿਹੜੇ ਤੁਹਾਡੀਆਂ ਰੈਲੀਆਂ ਦੇ ਵਿੱਚ ਜਾਂਦੇ ਐ, ਜਿਹੜਿਆਂ ਨੂੰ ਖਰੀਦ ਕੇ ਲਿਜਾਂਦੇ ਹੋ। ਪਰ ਆ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਐ, ਘਰਾਂ ਦੇ ਵਿੱਚੋਂ ਕੀਤੀ ਹੋਈ ਕਿਰਤ ਤੋਂ ਦਸਵੰਧ ਕੱਢ ਕੇ ਸੰਘਰਸ਼ ਕਰਨ ਵਾਲੇ ਲੋਕ ਐ ਤੇ ਉਹਨਾਂ ਸੰਘਰਸ਼ਾਂ ਨੂੰ ਫਤਿਹ ਕਰਨ ਦਾ ਵੀ ਜਜ਼ਬਾ ਰੱਖਦੇ ਐ। ਸਿਦਕ ਹੈ ਤੁਹਾਡੇ ਸਿਰੜ ਨੂੰ ਕਿ ਤੁਸੀਂ ਅੱਜ ਤਪਦੀਆਂ ਸੜਕਾਂ ਤੇ ਬੈਠੇ ਤੇ ਇੱਥੋਂ ਦੇ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿਖਾਇਆ ਕਿ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਾਗਦੇ ਆ, ਜਿਉਂਦੇ ਆ, ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ ਭਰਾਵੋ। ਇਹਦੀ ਹਾਲਤ ਕੀ ਬਣ ਜਾਣੀ ਆ ਹੁਣ ਪੰਜਾਬ ਦੇ ਵਿੱਚ ਕਿ ਵੱਡੇ ਵੱਡੇ ਜਿਹੜੇ ਲੜਦੇ ਆ ਚੋਣਾਂ ਤੋਂ, ਹੰਸਰਾਜ ਵਰਗੇ ਭੱਜੇ ਆ ਤੁਹਾਡੇ ਮੋਰਚੇ ਦੇ ਵਿੱਚੋਂ, ਇੱਕ ਸਵਾਲ ਦਾ ਜਵਾਬ ਨਹੀਂ ਦੇ ਸਕਦੇ। ਸੋ ਅੱਜ ਆਪਣਾ ਜਿੰਨੇ ਵੀ ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਚੱਲ ਰਿਹਾ ਸੀਗਾ ਮੋਰਚਾ ਜਾਂ ਹੋਰ ਆਲੇ ਦੁਆਲੇ ਪਟਿਆਲੇ ਦੇ ਸੀਲ ਕੀਤਾ ਸੀ, ਵੱਖ-ਵੱਖ ਸੜਕਾਂ ਤੇ ਬੈਠੇ ਐ, ਤਾਂ ਹੁਣ ਆਪਣਾ ਸਾਰੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਚੱਲਿਆ ਅੰਦੋਲਨ ਅੱਜ ਦਾ ਚੱਲਿਆ ਧਰਨਾ ਪ੍ਰਦਰਸ਼ਨ ਹੈ ਵਿਰੋਧ ਦੇ ਵਿੱਚ, ਉਹਨਾਂ ਦੀ ਸਮਾਪਤੀ ਆਪਾਂ ਸਾਰੇ ਵੱਖ-ਵੱਖ ਮੋਰਚਿਆਂ ਤੋਂ ਕਰ ਰਹੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ 1 ਤਰੀਕ ਨੂੰ ਚੋਣਾਂ ਹੋਣੀਆਂ, ਤਾਂ ਇਹ ਬੀਜੇਪੀ ਵਾਲਿਆਂ ਨੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਵੀ ਕਰਨੀ ਹੈ ਬਾਈ, ਕਿਉਂਕਿ ਸਾਡੇ ਕੁਝ ਕੁ ਲੋਕ ਹੈ, ਕੁਝ ਕੁ ਬੰਦੇ ਆ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੂੰ ਵਾੜਨ ਦੀ ਕੋਸ਼ਿਸ਼ ਕਰਨਗੇ। ਪਰ ਆਪਾਂ ਉਹ ਹਾਲਤ ਨਹੀਂ ਪੈਦਾ ਕਰਨੀ ਕਿ ਅਸੀਂ ਪਿੰਡਾਂ ਦੇ ਵਿੱਚ ਟਕਰਾਓ ਦੀ ਸਥਿਤੀ ਪੈਦਾ ਕਰੀਏ। ਦਲੀਲ ਦੇ ਨਾਲ ਸਵਾਲ ਕਰਨੇ ਆ ਕਿ ਉਹ ਸਾਡੇ ਸ਼ੁਭਕਰਨ ਨੂੰ ਯਾਦ ਕਰੋ। ਆ ਚੱਲ ਰਹੇ ਮੋਰਚਿਆਂ ਦੇ ਵਿੱਚ ਨਿਗਾਹ ਗਵਾਈ ਆ ਨੌਜਵਾਨਾਂ ਨੇ, ਸ਼ਹੀਦ ਹੋਏ ਐ, 750 ਦਿੱਲੀ ਦੇ ਵਿੱਚ ਸ਼ਹੀਦ ਹੋਇਆ। ਆ ਮੰਨੀਆਂ ਹੋਈਆਂ ਮੰਗਾਂ, ਆ ਕੱਢੀਆਂ ਕੰਧਾਂ ਤੁਹਾਡੀਆਂ। ਅੱਜ ਅਸੀਂ ਦਰੀਆਂ ਵਿਛਾ ਕੇ ਬੈਠੇ ਆਂ, ਤੁਹਾਨੂੰ ਇਹ ਤਕਲੀਫਾਂ ਹੁੰਦੀਆਂ। ਸਾਡੀਆਂ ਦਰੀਆਂ ਤੇ ਬੈਠੇ ਕਿਸਾਨਾਂ ਦੇ ਜਵਾਬ ਨਹੀਂ ਦੇ ਸਕਦੇ। ਤੁਸੀਂ ਕੰਧਾਂ ਕੱਢ ਕੇ, ਕਿੱਲ ਗੱਡ ਕੇ, ਵੱਡੀਆਂ ਫੋਰਸਾਂ ਬਾਹਰਲੀਆਂ ਕੰਪਨੀਆਂ ਲਾ ਕੇ ਇੱਥੋਂ ਜਿਵੇਂ ਅੱਜ ਬੈਠੀਆਂ, ਸਾਨੂੰ ਰੋਕਣਾ ਚਾਹੁੰਦੇ ਹੋ, ਰੋਕਿਆ ਤਾਂ ਉਹ ਪਬਲਿਕ ਜਿਹੜੀ ਹਰਾਸਮੈਂਟ ਹੁੰਦੀ ਫਿਰਦੀ ਹੈ, ਉਹਦੇ ਜ਼ਿੰਮੇਵਾਰ ਇੱਥੋਂ ਦੇ ਰਾਜ ਕਰਨ ਵਾਲੇ ਲੋਕ ਤੇ ਖੜੇ ਬੀਜੇਪੀ ਦੇ ਕੈਂਡੀਡੇਟ ਤੇ ਬੀਜੇਪੀ ਸਰਕਾਰ ਹੈ ਬਾਈ। ਆਪਾਂ ਉਹ ਸਵਾਲਾਂ ਦੇ ਜਵਾਬ, ਉਹ ਸਵਾਲ ਲੋਕਾਂ ਦੇ ਜਵਾਬ ਜਿਹੜੇ ਆਪਾਂ ਨੂੰ ਸਵਾਲ ਹੋਣੇ ਆ, ਜਿਹੜੇ ਆਪਾਂ ਸਵਾਲ ਕਰਨੇ ਆ ਬੀਜੇਪੀ ਦੇ ਉਮੀਦਵਾਰਾਂ ਨੂੰ, ਉਹ ਪੂਰੀ ਦਲੀਲ ਦੇ ਨਾਲ ਹੋਣੇ ਚਾਹੀਦੇ ਆ ਕਿ ਅਸੀਂ ਉਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਜਿਹੜੇ ਆਪਣੀਆਂ ਕਿਰਤ ਦੇ ਵਿੱਚੋਂ ਸੰਘਰਸ਼ ਲੜ ਕੇ ਜਿੱਤਦੇ ਆ ਤੇ ਦਿੱਲੀ ਜਿੱਤ ਕੇ ਆਏ ਆ। ਇਸ ਅੰਦੋਲਨ ਨੂੰ ਵੀ ਸਹੀ ਦਿਸ਼ਾ ਦੇ ਵੱਲ ਸਾਡੀ ਸੂਝਵਾਨ ਆਗੂ ਲੀਡਰਸ਼ਿਪ ਲੈ ਕੇ ਜਾ ਰਹੀ ਹੈ ਤੇ ਤੁਸੀਂ ਸਹਿਯੋਗ ਕਰ ਰਹੇ ਹੋ। ਅੰਦੋਲਨ ਜਿੱਤ ਵਾਲੇ ਪਾਸੇ ਵਧਦਾ ਜਾ ਰਿਹਾ ਹੈ। ਇਹ ਜੋ ਵੀ ਆਪਾਂ ਬਹੁਤ ਕੁਝ ਪ੍ਰਾਪਤ ਕਰਕੇ ਉੱਠਾਂਗੇ ਭਰਾਵੋ, ਉਹ ਪ੍ਰਾਪਤ ਤਾਂ ਹੋਣਾ ਜੇ ਤੁਸੀਂ ਸਿਰ ਦੇ ਨਾਲ ਜਿਵੇਂ ਬੈਠੇ ਹੋ ਤੇ ਇਸੇ ਸਿਰ ਦੇ ਨਾਲ ਅੱਗੇ ਬੈਠੇ ਰਹੋਗੇ, ਇਹਨਾਂ ਜਜ਼ਬਿਆਂ ਦੇ ਨਾਲ, ਸੂਝਬੂਝ ਦੇ ਨਾਲ ਇਸ ਅੰਦੋਲਨ ਦੀ ਰੌਣਕ ਨੂੰ ਵਧਾ ਕੇ ਰੱਖੋਗੇ, ਤਾਂ ਆਪਾਂ ਇਸ ਅੰਦੋਲਨ ਨੂੰ ਵੀ ਜਿੱਤ ਕੇ ਫਤਿਹ ਕਰਾਂਗੇ। ਅੱਜ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ, ਬੈਠਣ ਦਾ, ਸਮਾਂ ਕੱਢ ਕੇ ਤਪਦੀਆਂ ਸੜਕਾਂ ਤੇ ਬੈਠੇ ਹੋ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਅੱਜ ਦੇ ਇਸ ਮੋਰਚੇ ਨੂੰ ਪੂਰਾ ਸਾਥ ਦਿੱਤਾ ਹੈ। ਕੱਲ੍ਹ ਵਾਲੀ ਗਰਮੀ ਚੋਂ ਵੀ ਤੁਸੀਂ ਆਏ ਹੋ ਸਾਰਾ ਦਿਨ ਲਾ ਕੇ, ਅੱਜ ਵੀ ਬੈਠੇ ਹੋ, ਸਿਰ ਝੁਕਦਾ ਭਰਾਵੋ ਤੁਹਾਡੇ ਸਦਕ ਨੂੰ ਕਿ ਤੁਸੀਂ ਉਹ ਸੰਘਰਸ਼ੀ ਯੋਧੇ ਹੋ ਕਿ ਕਦੇ ਪਿੱਛੇ ਨਹੀਂ ਕਦਮ ਪੱਟੋਗੇ, ਦੋ ਕਦਮ ਅੱਗੇ ਵਧੋਗੇ ਬੀਜੇਪੀ ਦੇ ਵਿਰੋਧ ਦੇ ਵਿੱਚ ਤੇ ਸਵਾਲਾਂ ਦੇ ਵਿੱਚ। ਤਾਂ ਪੰਜਾਬ ਵਾਲੀ ਸਰਕਾਰ ਨੂੰ ਵੀ ਇਹ ਕੰਨ ਹੋ ਗਏ ਹੈ ਕਿ ਸਾਨੂੰ ਇਹਨਾਂ ਲੋਕਾਂ ਨੇ ਜੇ ਪਿੰਡਾਂ ਦੇ ਵਿੱਚ ਜਾਵਾਂਗੇ ਵੜਨ ਨਹੀਂ ਦੇਣਾ, ਜੇ ਇਹਨਾਂ ਨਾਲ ਧੋਖੇ ਤੇ ਜੁਮਲੇਬਾਜ਼ੀਆਂ ਕਰਦੇ ਆ। ਉਹੀ ਹਾਲਤ ਬੀਜੇਪੀ ਤੇ ਸੇਮ ਪੰਜਾਬ ਦੀ ਸਰਕਾਰ ਦੀ ਪੈਦਾ ਹੋਈ ਹੋਈ ਹੈ। ਸੋ ਧੰਨਵਾਦ ਹੈ ਤੁਹਾਡਾ ਅੱਜ ਇੱਥੇ ਪਹੁੰਚਿਆਂ ਦਾ ਬਹੁਤ ਬਹੁਤ ਕਿ ਤੁਸੀਂ ਆਪਣੀ ਡਿਊਟੀ, ਆਪਣੀਆਂ ਜਥੇਬੰਦੀਆਂ ਸਾਂਝੇ ਦਿੱਤੇ ਦੋ ਫੋਰਮਾਂ ਦੇ ਸੱਦੇ ਨੂੰ ਪੂਰੇ ਜਾਬਤੇ ਦੇ ਵਿੱਚ ਲਾਗੂ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।